ਜੈ ਸ਼੍ਰੀ ਰਾਮ। ਸਾਰਿਆਂ ਨੂੰ ਇੱਕ ਮੈਂ ਇਨਫੋਰਮੇਸ਼ਨ ਬਹੁਤ ਜ਼ਰੂਰੀ ਔਰ ਬਹੁਤ ਸ਼ਾਰਟ ਮੈਸੇਜ ਦੇਣੀ ਚਾਹੁੰਦਾ। ਮੈਂ ਮੁਨੀਸ਼ ਧੀਰ। ਮੇਰਾ ਅੱਜ ਸ਼ਾਮੀ ਕੋਈ ਸੱਤ ਸਾਢੇ ਸੱਤ ਵਜੇ ਦੇ ਕਰੀਬ ਮੇਰਾ ਫੋਨ ਨੌਂ ਤਿੰਨ ਇੱਕ ਸੱਤ ਪੰਜ ਇੱਕ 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 ਵਾਲਾ ਨੰਬਰ ਹੈਕ ਹੋ ਗਿਆ ਸੀ ਔਰ ਸਭ ਨੂੰ ਉਹ ਗਲਤ ਮੈਸੇਜ, ਜਿਹੜੇ ਕੁਝ ਕ੍ਰਾਈਮ ਕਰਨ ਵਾਲੇ ਬੰਦੇ, ਕੁਝ ਫਰਾਡ ਕਰਨ ਵਾਲੇ ਬੰਦੇ ਗਲਤ ਮੈਸੇਜ ਕਨਵੇ ਕਰ ਰਹੇ ਸਭ ਨੂੰ ਕਿ ਤੁਸੀਂ ਪੈਸੇ ਪਾ ਦਿਓ, ਯੂਪੀਆਈ ਦੇ ਥਰੂ ਪਾ ਦਿਓ, ਮਨੀਸ਼ ਮੈਨੂੰ ਜ਼ਰੂਰਤ ਹੈ ਜਾਂ ਮੇਰੇ ਇਸ ਨੰਬਰ ਤੇ ਪਾ ਦਿਓ। ਸੋ ਕਾਈਂਡਲੀ ਇਹ ਕੋਈ ਵੀ ਮੈਸੇਜ ਤੇ ਗੌਰ ਨਾ ਕਰਿਓ, ਇਗਨੋਰ ਕਰੋ ਇਦਾਂ ਦੇ ਮੈਸੇਜ ਨੂੰ, ਉਹ ਸਾਰਾ ਫਰਾਡ ਹੈ। ਮੈਂ ਕੋਈ ਵੀ ਕਿਸੇ ਨੂੰ ਕੋਈ ਇਦਾਂ ਦਾ ਮੈਸੇਜ ਆਪਣੇ ਤੌਰ ਤੇ ਨਹੀਂ ਕੀਤਾ ਔਰ ਨਾ ਹੀ ਮੈਂ ਕਦੇ ਕਰਦਾ, ਨਾ ਮੈਂ ਯੂਪੀਆਈ ਇਦਾਂ ਦੇ ਕੰਮਾਂ ਲਈ ਯੂਜ਼ ਕਰਦਾ ਕਦੇ ਵੀ ਡਾਇਰੈਕਟ ਮੈਸੇਜ ਕਰਕੇ। ਸੋ ਮੇਰੀ ਸਭ ਨੂੰ ਹੱਥ ਜੋੜ ਕੇ ਰਿਕੁਐਸਟ ਹੈ, ਮਾਤਾ ਰਾਣੀ ਸਾਡੇ ਸਾਰਿਆਂ ਤੇ ਕਿਰਪਾ ਬਣਾ ਕੇ ਰੱਖੇ, ਆਪਣੇ ਆਪ ਨੂੰ ਬੜਾ ਸੇਫ ਔਰ ਤੰਦਰੁਸਤ ਰੱਖੋ। ਬਸ ਇਹਨਾਂ ਦੇ ਮੈਸੇਜੇਸ ਤੋਂ ਜਰਾ ਇਗਨੋਰ ਕਰੋ ਔਰ ਦੂਰ ਰਹੋ ਇਹਨਾਂ ਦੇ ਮੈਸੇਜੇਸ ਤੋਂ, ਫਰਾਡ ਮੈਸੇਜੇਸ ਹੈ। ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਮ, ਜੈ ਮਾਤਾ ਦੀ। ਜੈ ਸ਼੍ਰੀ ਰਾਮ। ਸਾਰਿਆਂ ਨੂੰ ਇੱਕ ਮੈਂ ਇਨਫੋਰਮੇਸ਼ਨ ਬਹੁਤ ਜ਼ਰੂਰੀ ਔਰ ਬਹੁਤ ਸ਼ਾਰਟ ਮੈਸੇਜ ਦੇਣੀ ਚਾਹੁੰਦਾ। ਮੈਂ ਮੁਨੀਸ਼ ਧੀਰ। ਮੇਰਾ ਅੱਜ ਸ਼ਾਮੀ ਕੋਈ ਸੱਤ ਸਾਢੇ ਸੱਤ ਵਜੇ ਦੇ ਕਰੀਬ ਮੇਰਾ ਫੋਨ ਨੌਂ ਤਿੰਨ ਇੱਕ ਸੱਤ ਪੰਜ ਇੱਕ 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 ਵਾਲਾ ਨੰਬਰ ਹੈਕ ਹੋ ਗਿਆ ਸੀ ਔਰ ਸਭ ਨੂੰ ਉਹ ਗਲਤ ਮੈਸੇਜ, ਜਿਹੜੇ ਕੁਝ ਕ੍ਰਾਈਮ ਕਰਨ ਵਾਲੇ ਬੰਦੇ, ਕੁਝ ਫਰਾਡ ਕਰਨ ਵਾਲੇ ਬੰਦੇ ਗਲਤ ਮੈਸੇਜ ਕਨਵੇ ਕਰ ਰਹੇ ਸਭ ਨੂੰ ਕਿ ਤੁਸੀਂ ਪੈਸੇ ਪਾ ਦਿਓ, ਯੂਪੀਆਈ ਦੇ ਥਰੂ ਪਾ ਦਿਓ, ਮਨੀਸ਼ ਮੈਨੂੰ ਜ਼ਰੂਰਤ ਹੈ ਜਾਂ ਮੇਰੇ ਇਸ ਨੰਬਰ ਤੇ ਪਾ ਦਿਓ। ਸੋ ਕਾਈਂਡਲੀ ਇਹ ਕੋਈ ਵੀ ਮੈਸੇਜ ਤੇ ਗੌਰ ਨਾ ਕਰਿਓ, ਇਗਨੋਰ ਕਰੋ ਇਦਾਂ ਦੇ ਮੈਸੇਜ ਨੂੰ, ਉਹ ਸਾਰਾ ਫਰਾਡ ਹੈ। ਮੈਂ ਕੋਈ ਵੀ ਕਿਸੇ ਨੂੰ ਕੋਈ ਇਦਾਂ ਦਾ ਮੈਸੇਜ ਆਪਣੇ ਤੌਰ ਤੇ ਨਹੀਂ ਕੀਤਾ ਔਰ ਨਾ ਹੀ ਮੈਂ ਕਦੇ ਕਰਦਾ, ਨਾ ਮੈਂ ਯੂਪੀਆਈ ਇਦਾਂ ਦੇ ਕੰਮਾਂ ਲਈ ਯੂਜ਼ ਕਰਦਾ ਕਦੇ ਵੀ ਡਾਇਰੈਕਟ ਮੈਸੇਜ ਕਰਕੇ। ਸੋ ਮੇਰੀ ਸਭ ਨੂੰ ਹੱਥ ਜੋੜ ਕੇ ਰਿਕੁਐਸਟ ਹੈ, ਮਾਤਾ ਰਾਣੀ ਸਾਡੇ ਸਾਰਿਆਂ ਤੇ ਕਿਰਪਾ ਬਣਾ ਕੇ ਰੱਖੇ, ਆਪਣੇ ਆਪ ਨੂੰ ਬੜਾ ਸੇਫ ਔਰ ਤੰਦਰੁਸਤ ਰੱਖੋ। ਬਸ ਇਹਨਾਂ ਦੇ ਮੈਸੇਜੇਸ ਤੋਂ ਜਰਾ ਇਗਨੋਰ ਕਰੋ ਔਰ ਦੂਰ ਰਹੋ ਇਹਨਾਂ ਦੇ ਮੈਸੇਜੇਸ ਤੋਂ, ਫਰਾਡ ਮੈਸੇਜੇਸ ਹੈ। ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਮ, ਜੈ ਮਾਤਾ ਦੀ। ਜੈ ਸ਼੍ਰੀ ਰਾਮ। ਸਾਰਿਆਂ ਨੂੰ ਇੱਕ ਮੈਂ ਇਨਫੋਰਮੇਸ਼ਨ ਬਹੁਤ ਜ਼ਰੂਰੀ ਔਰ ਬਹੁਤ ਸ਼ਾਰਟ ਮੈਸੇਜ ਦੇਣੀ ਚਾਹੁੰਦਾ। ਮੈਂ ਮੁਨੀਸ਼ ਧੀਰ। ਮੇਰਾ ਅੱਜ ਸ਼ਾਮੀ ਕੋਈ ਸੱਤ ਸਾਢੇ ਸੱਤ ਵਜੇ ਦੇ ਕਰੀਬ ਮੇਰਾ ਫੋਨ ਨੌਂ ਤਿੰਨ ਇੱਕ ਸੱਤ ਪੰਜ ਇੱਕ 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 ਵਾਲਾ ਨੰਬਰ ਹੈਕ ਹੋ ਗਿਆ ਸੀ ਔਰ ਸਭ ਨੂੰ ਉਹ ਗਲਤ ਮੈਸੇਜ, ਜਿਹੜੇ ਕੁਝ ਕ੍ਰਾਈਮ ਕਰਨ ਵਾਲੇ ਬੰਦੇ, ਕੁਝ ਫਰਾਡ ਕਰਨ ਵਾਲੇ ਬੰਦੇ ਗਲਤ ਮੈਸੇਜ ਕਨਵੇ ਕਰ ਰਹੇ ਸਭ ਨੂੰ ਕਿ ਤੁਸੀਂ ਪੈਸੇ ਪਾ ਦਿਓ, ਯੂਪੀਆਈ ਦੇ ਥਰੂ ਪਾ ਦਿਓ, ਮਨੀਸ਼ ਮੈਨੂੰ ਜ਼ਰੂਰਤ ਹੈ ਜਾਂ ਮੇਰੇ ਇਸ ਨੰਬਰ ਤੇ ਪਾ ਦਿਓ। ਸੋ ਕਾਈਂਡਲੀ ਇਹ ਕੋਈ ਵੀ ਮੈਸੇਜ ਤੇ ਗੌਰ ਨਾ ਕਰਿਓ, ਇਗਨੋਰ ਕਰੋ ਇਦਾਂ ਦੇ ਮੈਸੇਜ ਨੂੰ, ਉਹ ਸਾਰਾ ਫਰਾਡ ਹੈ। ਮੈਂ ਕੋਈ ਵੀ ਕਿਸੇ ਨੂੰ ਕੋਈ ਇਦਾਂ ਦਾ ਮੈਸੇਜ ਆਪਣੇ ਤੌਰ ਤੇ ਨਹੀਂ ਕੀਤਾ ਔਰ ਨਾ ਹੀ ਮੈਂ ਕਦੇ ਕਰਦਾ, ਨਾ ਮੈਂ ਯੂਪੀਆਈ ਇਦਾਂ ਦੇ ਕੰਮਾਂ ਲਈ ਯੂਜ਼ ਕਰਦਾ ਕਦੇ ਵੀ ਡਾਇਰੈਕਟ ਮੈਸੇਜ ਕਰਕੇ। ਸੋ ਮੇਰੀ ਸਭ ਨੂੰ ਹੱਥ ਜੋੜ ਕੇ ਰਿਕੁਐਸਟ ਹੈ, ਮਾਤਾ ਰਾਣੀ ਸਾਡੇ ਸਾਰਿਆਂ ਤੇ ਕਿਰਪਾ ਬਣਾ ਕੇ ਰੱਖੇ, ਆਪਣੇ ਆਪ ਨੂੰ ਬੜਾ ਸੇਫ ਔਰ ਤੰਦਰੁਸਤ ਰੱਖੋ। ਬਸ ਇਹਨਾਂ ਦੇ ਮੈਸੇਜੇਸ ਤੋਂ ਜਰਾ ਇਗਨੋਰ ਕਰੋ ਔਰ ਦੂਰ ਰਹੋ ਇਹਨਾਂ ਦੇ ਮੈਸੇਜੇਸ ਤੋਂ, ਫਰਾਡ ਮੈਸੇਜੇਸ ਹੈ। ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਮ, ਜੈ ਮਾਤਾ ਦੀ।
ਜੈ ਸ਼੍ਰੀ ਰਾਮ। ਸਾਰਿਆਂ ਨੂੰ ਇੱਕ ਮੈਂ ਇਨਫੋਰਮੇਸ਼ਨ ਬਹੁਤ ਜ਼ਰੂਰੀ ਔਰ ਬਹੁਤ ਸ਼ਾਰਟ ਮੈਸੇਜ ਦੇਣੀ ਚਾਹੁੰਦਾ। ਮੈਂ ਮੁਨੀਸ਼ ਧੀਰ, ਮੇਰਾ ਅੱਜ ਸ਼ਾਮੀ ਕੋਈ ਸੱਤ ਸਾਢੇ ਸੱਤ ਵਜੇ ਦੇ ਕਰੀਬ ਮੇਰਾ ਫੋਨ ਨੌਂ ਤਿੰਨ ਇੱਕ ਸੱਤ ਪੰਜ ਇੱਕ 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 ਵਾਲਾ ਨੰਬਰ ਹੈਕ ਹੋ ਗਿਆ ਸੀ ਔਰ ਸਭ ਨੂੰ ਉਹ ਗਲਤ ਮੈਸੇਜ, ਜਿਹੜੇ ਕੁਝ ਕ੍ਰਾਈਮ ਕਰਨ ਵਾਲੇ ਬੰਦੇ, ਕੁਝ ਫਰਾਡ ਕਰਨ ਵਾਲੇ ਬੰਦੇ ਗਲਤ ਮੈਸੇਜ ਕਨਵੇ ਕਰ ਰਹੇ ਸਭ ਨੂੰ ਕਿ ਤੁਸੀਂ ਪੈਸੇ ਪਾ ਦਿਓ, ਯੂਪੀਆਈ ਦੇ ਥਰੂ ਪਾ ਦਿਓ, ਮਨੀਸ਼ ਮੈਨੂੰ ਜ਼ਰੂਰਤ ਹੈ ਜਾਂ ਮੇਰੇ ਇਸ ਨੰਬਰ ਤੇ ਪਾ ਦਿਓ। ਸੋ ਕਾਈਂਡਲੀ ਇਹ ਕੋਈ ਵੀ ਮੈਸੇਜ ਤੇ ਗੌਰ ਨਾ ਕਰਿਓ, ਇਗਨੋਰ ਕਰੋ ਇਦਾਂ ਦੇ ਮੈਸੇਜ ਨੂੰ, ਉਹ ਸਾਰਾ ਫਰਾਡ ਹੈ। ਮੈਂ ਕੋਈ ਵੀ ਕਿਸੇ ਨੂੰ ਕੋਈ ਇਦਾਂ ਦਾ ਮੈਸੇਜ ਆਪਣੇ ਤੌਰ ਤੇ ਨਹੀਂ ਕੀਤਾ ਔਰ ਨਾ ਹੀ ਮੈਂ ਕਦੇ ਕਰਦਾ, ਨਾ ਮੈਂ ਯੂਪੀਆਈ ਇਦਾਂ ਦੇ ਕੰਮਾਂ ਲਈ ਯੂਜ਼ ਕਰਦਾ ਕਦੇ ਵੀ ਡਾਇਰੈਕਟ ਮੈਸੇਜ ਕਰਕੇ। ਸੋ ਮੇਰੀ ਸਭ ਨੂੰ ਹੱਥ ਜੋੜ ਕੇ ਰਿਕੁਐਸਟ ਹੈ, ਮਾਤਾ ਰਾਣੀ ਸਾਡੇ ਸਾਰਿਆਂ ਤੇ ਕਿਰਪਾ ਬਣਾ ਕੇ ਰੱਖੇ, ਆਪਣੇ ਆਪ ਨੂੰ ਬੜਾ ਸੇਫ ਔਰ ਤੰਦਰੁਸਤ ਰੱਖੋ। ਬਸ ਇਹਨਾਂ ਦੇ ਮੈਸੇजेस ਤੋਂ ਜਰਾ ਇਗਨੋਰ ਕਰੋ ਔਰ ਦੂਰ ਰਹੋ ਇਦਾਂ ਦੇ ਮੈਸੇजेस ਤੋਂ, ਫਰਾਡ ਮੈਸੇजेस ਹੈ। ਬਹੁਤ ਬਹੁਤ ਸ਼ੁਕਰੀਆ। ਜੈ ਸ਼੍ਰੀ ਰਾਮ, ਜੈ ਮਾਤਾ ਦੀ।